ਅੱਜ ਗੱਲ ਹੋਈ ਜਦੋਂ ਇਹ ਆਏ, ਸਵੇਰੇ ਆਏ, 4 ਵਜੇ ਆਏ। ਅਸੀਂ ਇਹਨਾਂ ਨੂੰ ਕਾਫੀ ਟਾਈਮ ਤੋਂ ਉਡੀਕਦੇ ਰਹੇ। ਇਹਨਾਂ ਨੂੰ 12 ਵਜੇ ਦਾ ਟਾਈਮ ਦਿੱਤਾ, ਇਹ 4 ਵਜੇ ਆਏ ਤੇ ਫਿਰ ਆਏ ਤੇ ਬਾਅਦ ਵਿੱਚ ਇਹਨਾਂ ਨਾਲ ਨਿਕਾਹ ਕਰਨ ਲੱਗ ਪਏ। ਇਹਨਾਂ ਨੂੰ ਪਾਸਟਰ ਜੀ ਹੁਣਾਂ ਨੇ ਪੁੱਛਿਆ ਕਿ ਤੁਸੀਂ ਦੁੱਖ ਸੁੱਖ ਵੇਲੇ ਸਾਥ ਹੋਗੇ? ਤੇ ਇਹਨੇ ਕਹਿਤਾ ਪੱਕਾ ਨਹੀਂ ਕਹਿ ਸਕਦਾ, ਸਾਥ ਵਾਂ ਜਾਂ ਨਹੀਂ। ਤੇ ਫਿਰ ਬਾਅਦ ਵਿੱਚ ਇਹਨੂੰ ਪੁੱਛਿਆ ਕਿ ਤੇਰੀ ਮਰਜ਼ੀ ਨਾਲ ਵਿਆਹ? ਉਹਨੇ ਕਾਫੀ ਟਾਈਮ ਸੋਚ ਕੇ ਇਹਨੇ ਬੋਲਿਆ, ਹਾਂਜੀ, ਮੇਰੀ ਮਰਜ਼ੀ ਨਾਲ ਹੋ ਰਿਹਾ, ਏਦਾਂ ਇਹਨੇ ਬੋਲਿਆ। ਤੇ ਬਾਅਦ ਵਿੱਚ ਅਸੀਂ ਚਲੇ ਗਏ ਤੇ ਇਹਨਾਂ ਨੂੰ ਕਾਫੀ ਟਾਈਮ ਉਡੀਕਦੇ ਰਹੇ। ਇਹਨਾਂ ਨੇ ਛਾਪ ਲੈਣ ਦੀ ਕਿਹਾ ਤੇ ਇਹਨਾਂ ਨੇ ਛਾਪ ਵੀ ਨਹੀਂ ਬਣਾਈ, ਨਾ ਉੱਥੇ ਆਧਾਰ ਕਾਰਡ ਲੈ ਕੇ ਆਏ ਪੈਲਸ ਵਿੱਚ, ਨਾ ਪ੍ਰਕਾਰ ਲੈ ਕੇ ਆਏ। ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਤੇ ਇਹਨਾਂ ਨੇ ਮੇਰੇ ਮਾਪਿਆਂ ਨੂੰ ਕਿਹਾ ਕਿ ਅਸੀਂ ਵਿਆਹ ਕਰਨਾ ਤੇ ਪੈਲਸ ਵਿੱਚ ਕਰਨਾ, ਨਹੀਂ ਤੇ ਅਸੀਂ ਨਹੀਂ ਕਰਨਾ। ਇਹ ਮੇਰੇ ਕਹਿੰਦੇ ਰਿਸ਼ਤੇਦਾਰਾਂ ਨੇ ਲਹਿੰਗੇ ਪਾ ਕੇ ਆਉਣਾ ਵਾ ਤੇ ਅਸੀਂ ਤੁਹਾਡੀ ਗਲੀਆਂ ਵਿੱਚ ਕੂੜਾ ਹੁੰਜਣਾ ਵਾ। ਇਹਦੀ ਮੰਮੀ ਨੇ ਇਹ ਗੱਲ ਕਹੀ ਸੀ। ਤੇ ਬਾਅਦ ਵਿੱਚ ਮੇਰੇ ਡੈਡੀ ਦਿਹਾੜੀਦਾਰ ਆ ਤੇ ਉਹ ਉਹਨਾਂ ਨੇ ਕਰਜ਼ਾ ਚੁੱਕ ਕੇ ਸਾਰਾ ਇਹਨਾਂ ਦਾ ਸਭ ਕੁਝ ਕੀਤਾ। ਤੇ ਫਿਰ ਵੀ ਇਹਨਾਂ ਦੇ ਜੰਮੂ ਵਾਲੇ ਰਿਸ਼ਤੇਦਾਰ, ਇਹਨਾਂ ਨੇ ਸਭ ਕੁਝ ਕਿਹਾ ਵਾ। ਮਾਸੀ ਇਹਦੀ ਘਰ ਜਾ ਕੇ ਸਾਡੇ ਨਾਲ ਬੜਾ ਬੋਲ ਕੇ ਆਈ ਸੀ, ਗਲਤ ਬੋਲਿਆ ਉਹਨੇ। ਇਹਨਾਂ ਨੂੰ ਕਿਹਾ ਕਿ ਜਦੋਂ ਰੀਤਵੇਲ ਦਾ ਰੈਂਟ ਸੀ ਇਹਨਾਂ ਕੋਲ ਮੰਗਿਆ ਤੇ ਪਾਰਲਰ ਦਾ ਰੈਂਟ ਹੀ ਇਹਨਾਂ ਕੋਲ ਮੰਗਿਆ ਤੇ ਇਹ ਕਹਿੰਦੇ ਕਿ ਨਹੀਂ, ਇਹ ਤੁਸੀਂ ਦਿਓ।
LOVE MARRIAGE ਸੀ ਤੁਹਾਡੀ?
LOVE MARRIAGE ਸੀ।
ਕਿੰਨੀ ਦੇਰ ਦਾ ਅਫੇਅਰ ਚੱਲ ਰਿਹਾ ਸੀ?
1 ਸਾਲ ਦਾ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਹੁਣ ਮੈਂ ਨਹੀਂ ਜਾਣਾ ਚਾਹੁੰਦੀ ਇਹਨਾਂ ਘਰ। ਇਹ ਮੇਰੇ ਨਾਲ ਹੁਣ ਏਦਾਂ ਕਰਨ ਦੇ ਤੇ ਬਾਅਦ ਚੋਂ ਕੀ ਕਰਨਗੇ?
ਹੋਇਆ ਹੋਵੇ।
ਜਿਹੜੇ ਜਿਹੜੇ ਇਹਨਾਂ ਨੇ ਕੰਮ ਕਹੇ, ਮੈਂ ਉਸੇ ਉਸੇ ਕੰਮ ਕੀਤੇ। ਇਹਨਾਂ ਦੇ ਮਾਸੀ ਜਿੱਦਣ ਰਾਤ ਗੰਢ ਲੈ ਕੇ ਆਈ ਹੈ ਨਾ ਮੇਰੇ ਘਰ, ਮੇਰੇ ਕੁੜੀ ਤੱਕ ਇਹਨਾਂ ਜੁੱਟ ਤੱਕ ਨਹੀਂ ਲਿਆ ਕੇ ਦਿੱਤਾ ਮੇਰੀ ਧੀ ਨੂੰ। ਇਹਨਾਂ ਸਾਰੇ ਕਲੈਣੇ ਕੰਮ ਕੀਤੇ ਮੇਰੀ ਧੀ ਨਾਲ। ਉਹ ਵੀ ਮੈਂ ਜੁੱਟ ਆਪਣੇ ਘਰੋਂ ਲਿਆ ਕੇ ਪਾਇਆ। ਫਿਰ ਮੇਰੀ ਕੁੜੀ ਦੀ ਜਿਹੜੇ ਬਿੱਦ ਲੋਕੀ ਵੰਡਦੇ, ਉਹ ਵੀ ਤੱਕ ਨਹੀਂ ਲੈ ਕੇ ਆਏ। ਫਿਰ ਮੈਂ ਤੱਕ ਕੋਈ ਚੱਲ ਕੋਈ ਗੱਲ ਨਹੀਂ। ਫਿਰ ਇਹ ਕਹਿੰਦੇ ਕਿ ਸਾਡੇ 'ਚ ਰਿਵਾਜ ਆ ਕਿ ਸਾਡੇ ਘਰ ਮੁੰਡੇ ਦੀ ਪੱਗ ਦੇ ਕੇ ਜਾਓ। ਮੈਂ ਤਾਂ ਵੀ ਆਪਣੇ ਘਰ ਵਾਲੇ ਨੂੰ ਕਿਹਾ, ਚੱਲ ਅੰਚਲ ਦੇ ਡੈਡੀ, ਆਪਾਂ ਕੁੜੀ ਵਸਾਉਣੀ ਹੈ, ਕੋਈ ਗੱਲ ਨਹੀਂ, ਆਪਾਂ ਧੀ ਵਾਲੇ ਅਸੀਂ ਨੀਵੇਂ ਹੋ ਜਾਂਦੇ। ਅਸੀਂ ਤਾਂ ਵੀ ਸਾਰਾ ਕੁਛ ਕਰਕੇ ਗਏ ਸਰ, ਸੂਟਾਂ ਤੱਕ ਮੈਂ ਇਹਦੇ ਘਰ ਦੇ ਕੇ ਆਈ।
ਅੱਜ ਕੀ ਗੱਲ ਹੋ ਗਈ ਪੈਲਸ ਦੇ ਵਿੱਚ?
ਅੱਜ ਸਾਰੇ ਇਹਨਾਂ ਦੀ ਆਦਤਾਂ ਜਿਹੜੀਆਂ ਸੀ ਨਾ, ਉਹ ਉਦਾਂ ਦੀਆਂ ਵਿਗੜੀਆਂ ਸੀ ਇਹਨਾਂ ਨੂੰ। ਇਹ ਮੇਰੀ ਕੁੜੀ ਦਾ ਨਿਕਾਹ ਕਰਨ ਲੱਗਾ ਮੁੰਡਾ, ਤੇ ਤਾਂ ਵੀ ਮੇਰੀ ਕੁੜੀ ਨੂੰ ਉਹਨਾਂ ਪਾਸਟਰਾਂ ਨੇ ਪੁੱਛਿਆ ਕਿ ਤੈਨੂੰ ਮਨਜ਼ੂਰ ਆ? ਤੇ ਕਹਿੰਦਾ ਸੋਚ ਕੇ ਦੱਸੂਗਾ।
ਕੋਈ ਦਾਜ ਦੀ ਵੀ ਮੰਗ ਕੀਤੀ ਇਹਨਾਂ ਵੱਲੋਂ?
ਦਾਜ ਮੰਗਦੇ ਆ। ਮੇਰੇ ਕੁੜੀ ਨੂੰ ਕਹਿੰਦਾ ਹੁੰਦਾ ਸੀ ਕਿ ਮੋਟਰਸਾਈਕਲ ਲੈ ਕੇ ਆਈ। ਮੈਂ ਪਹਿਲਾਂ ਵੀ ਸਾਰੇ ਮੰਗਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਕਿ ਮੇਰੇ ਜਿੰਨੇ ਤੱਕ ਮੋਟਰਸਾਈਕਲ ਨਾ ਲਿਆ ਕੇ ਦੇਂਗੀ ਨਾ, ਓਨੇ ਤੱਕ ਮੈਂ ਤੈਨੂੰ ਲੈ ਕੇ ਨਹੀਂ ਤੇਰੇ ਪੇਕੇ ਜਾਣਾ।
ਅੱਜ ਵੀ ਕੋਈ ਉੱਥੇ ਗੱਲਬਾਤ ਹੋਈ ਇਸ
ਇਹ ਮੈਨੂੰ ਧਮਕੀਆਂ ਦਿੰਦਾ ਹੁੰਦਾ ਕਿ 2-4 ਦਿਨ ਤੇਰੇ ਘਰ ਕੁੜੀ ਮੇਰੇ ਕੋਲ ਰਿਹਾ ਕਰੂ, 2-4 ਦਿਨ ਤੇਰੇ ਘਰ ਰਿਹਾ ਕਰੂਗੀ। ਮੈਂ ਆਪਣੀ ਬੇਟੀ ਦਾ ਇਨਸਾਫ ਚਾਹੁੰਦੀ ਹਾਂ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਇਹਨਾਂ ਨੇ ਬੋਲਿਆ ਕਿ ਰਿੰਗ ਲੈ ਕੇ ਆਓ, ਕਿਉਂਕਿ ਆਲਰੇਡੀ ਇਹਨਾਂ ਨੇ ਮੇਰੇ ਨਾਨਕਿਆਂ ਨਾਲ ਗੱਲ ਨਹੀਂ ਕੀਤੀ। ਅਗਰ ਉਹਨਾਂ ਨੂੰ ਬੋਲਿਆ ਹੁੰਦਾ ਕਿ ਰਿੰਗ ਲੈ ਕੇ ਆਓ ਤੇ ਰਿੰਗ ਲੈ ਕੇ ਆ ਜਾਣੀ ਸੀ। ਤੇ ਉਹ ਫਿਰ ਗੱਲ ਬਸ ਰਿੰਗ ਤੋਂ ਹੋਈ ਕਿ ਰਿੰਗ ਨਹੀਂ ਲੈ ਕੇ ਆਏ, ਹੋਰ ਏਦਾਂ ਕੋਈ ਚੱਕਰ ਨਹੀਂ ਆਇਆ, ਬਸ ਏਡਾ ਕੋਈ ਇਸ਼ੂ ਨਹੀਂ ਹੈ।
ਗੱਲ ਸਾਰੀ ਬਸ ਰਿੰਗ ਦੀ ਹੈ।
ਕੋਈ ਹੱਥ ਪਾਈ ਹੋਈ ਉੱਥੇ?
ਹੱਥੋਂ ਪਾਈ ਸਰ ਮੇਰੇ ਹੱਥ ਪਾਈ, ਮੈਂ ਸਿਆਣੇ ਹੀ, ਮੈਂ ਕੁਛ ਨਹੀਂ ਕਿਹਾ ਕਿਉਂਕਿ ਉਹਨਾਂ ਡਰਿੰਕ ਕੀਤੀ ਸੀਗੀ। ਹਾਂਜੀ ਸਰ, ਉਹਨਾਂ ਡਰਿੰਕ ਕੀਤੀ ਸੀਗੀ, ਇੱਕ ਨੇ ਧੱਕਾ ਮਾਰਿਆ, ਇੱਕ ਮੇਰੇ ਚਪੇੜ ਮਾਰਨ ਲੱਗਾ, ਮੈਂ ਹੱਥ ਫੜ ਲਿਆ। ਇਸ ਤੋਂ ਬਾਅਦ ਮੈਂ ਕੋਈ ਗੱਲ ਨਹੀਂ ਕੀਤੀ।
ਉਹ ਕਹਿੰਦੇ ਕਿ
ਕਿਉਂਕਿ ਮੇਰੀ ਮੰਮੀ ਨਾਲ ਸੀਗੀ, ਮੇਰੀ ਭੈਣ ਸੀਗੀ, ਉਹਨਾਂ ਤੇ ਹੱਥ ਉਠਾ ਰਹੇ ਸੀ, ਉਹਨਾਂ ਨਾਲ ਲੜਨ ਪੈਂਦੇ ਸੀ, ਮੈਂ ਉਹਨਾਂ ਨੂੰ ਕਵਰ ਕੀਤਾ ਹੋਇਆ ਸੀ।
ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਮੋਟਰਸਾਈਕਲ ਮੰਗਿਆ ਜਾ ਰਿਹਾ ਸੀ, ਦਾਜ ਮੰਗਿਆ ਜਾ ਰਿਹਾ ਸੀ।
ਨਹੀਂ ਸਰ, ਉਹ ਐਕਚੁਅਲੀ ਪਤਾ ਕੀ ਗੱਲ ਹੋਈ, ਉਹ ਨਾ ਉਹਨਾਂ ਨੇ ਬੋਲਿਆ ਮੈਨੂੰ ਕਿ ਮੇਰੇ ਨਾਲ ਦੀ ਨੇ ਬੋਲਿਆ ਕਿ ਮੈਂ ਕੁਛ ਸਭ ਕੁਛ ਲੈ ਕੇ ਆਉਣਾ। ਮੈਂ ਕਿਹਾ ਕੁਛ ਨਾ ਲੈ ਕੇ ਆਈ, ਮੇਰੇ ਕੋਲ ਸਭ ਕੁਛ ਆਲਰੇਡੀ ਹੈਗਾ। ਕਹਿੰਦੀ ਨਹੀਂ, ਮੈਂ ਮੋਟਰਸਾਈਕਲ ਲੈ ਕੇ ਆਉਣਾ। ਮੈਂ ਕਿਹਾ ਪਾਗਲੇ, ਮੋਟਰਸਾਈਕਲ ਕੀ ਕਰਨਾ ਹੈ? ਮੋਟਰਸਾਈਕਲ ਮੈਂ ਨਹੀਂ ਬੋਲਿਆ, ਐਕਚੁਅਲੀ ਮੈਂ ਨਹੀਂ ਬੋਲਿਆ, ਮੇਰੇ ਰਿਸ਼ਤੇਦਾਰ ਜਿਹੜੇ ਆਏ ਨਾ, ਉਹਨਾਂ ਕੋਲ ਗਲਤੀ ਨਾਲ ਬੋਲਿਆ ਗਿਆ, ਕਿਉਂਕਿ ਉਹ ਮੇਰੇ ਮੰਮੀ ਨੂੰ ਮਾੜਾ ਕਹਿੰਦੇ ਸੀ ਨਾ, ਤੇ ਮੇਰੇ ਰਿਸ਼ਤੇਦਾਰ ਮਾੜਾ ਕਹਿੰਦੇ ਪਏ ਸੀ ਤੇ ਮੇਰੇ ਰਿਸ਼ਤੇਦਾਰਾਂ ਕੋਲ ਨਹੀਂ ਸੁਣਿਆ ਗਿਆ ਤੇ ਉਹਨਾਂ ਨੇ ਬੋਲਤਾ ਕਿ ਤੂੰ ਸਾਡੇ ਤੇ ਰੋਹਬ ਕਰਨ ਡਈ ਆ, ਤੂੰ ਕੀ ਸਾਨੂੰ ਦੇਂਦੀ। ਬਸ ਐਡਾ ਕੋਈ ਇਸ਼ੂ ਨਹੀਂ।
ਕਿਹੜੀ ਜਗ੍ਹਾ, ਕਿਹੜੇ ਪੈਲਸ 'ਚ ਆਏ ਸੀ ਮੈਰਿਜ?
ਰਾਜਾ ਇੰਟਰਨੈਸ਼ਨਲ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇੱਕ ਲੜਕੀ ਵਾਲੇ ਇੱਥੇ ਸੁਚੇਤਗੜ੍ਹ ਦੇ ਆ ਤੇ ਆਪਣੇ ਸਾਨੂੰ ਨੇ ਇਨਫੋਰਮੇਸ਼ਨ ਆਈ ਕਿ ਦੋਵੇਂ ਪਾਰਟੀਆਂ ਆਪਸ ਵਿੱਚ ਤਖਤਬਾਜ਼ੀ ਕਰ ਰਹੀਆਂ ਵਾ ਰਾਜਾ ਪੈਲਸ ਵਿੱਚ, ਕਿ ਮੈਰਿਜ ਹੈਗੀ ਸੀ ਇੱਦਾਂ ਇੱਦਾਂ ਦੀ। ਤੇ ਫਿਰ ਸਾਨੂੰ ਇਨਫੋਰਮੇਸ਼ਨ ਮਿਲਦੀ, ਅਸੀਂ ਉੱਥੇ ਪਹੁੰਚੇ ਆ ਤੇ ਵੇਖਿਆ ਕਿ ਦੋਵਾਂ ਜੀ ਆਪਣੇ ਲੜਕੀ ਵਾਲੇ ਜਿਹੜੇ ਆ ਲੜਕੇ ਪਰਿਵਾਰ ਤੇ ਦਹੇਜ ਮੰਗਦਾ ਦਾ ਇਲਜ਼ਾਮ ਲਾ ਰਹੇ ਸੀ ਤੇ ਮਾਹੌਲ ਤੇ ਥੋੜ੍ਹਾ ਤਣਾਅਪੂਰਨ ਸੀ ਤੇ ਕੋਈ ਗੱਲ ਸਮਝ ਤੋਂ ਬਾਹਰ ਜਾ ਰਹੀ ਸੀ। ਤੇ ਹਾਰ ਕੇ ਇਹਨਾਂ ਦੋਵਾਂ ਪਾਰਟੀਆਂ ਨੂੰ ਅਸੀਂ ਥਾਣੇ ਬੁਲਾ ਲਿਆ ਵਾ। ਇਹਨਾਂ ਦੋਵਾਂ ਪਾਰਟੀ ਦੀ ਗੱਲ ਸੁਣਦੇ ਆ, ਕੀ ਗੱਲ ਹੈਗੀ ਆ, ਅਸਲ ਸੱਚਾਈ ਕੀ ਹੈਗੀ ਆ, ਜੋ ਵੀ ਹੋਊ ਕਾਨੂੰਨੀ ਕਾਰਵਾਈ ਜਿਹਦੇ ਖਿਲਾਫ ਬਣਦੀ ਕੀਤੀ ਜਾਏਗੀ।
ਪਰ ਜੇ ਦੇਖਿਆ ਜਾਵੇ ਤਾਂ ਇੱਕ ਬੇਟੀ ਦਾ ਵਿਆਹ ਕਰਨ ਲੱਗਿਆਂ ਕਿੰਨਾ ਕੋਈ ਖਰਚਾ ਕਰਨਾ ਪੈਂਦਾ ਮਾਂ-ਬਾਪ ਨੂੰ, ਬੇਟੀ ਵੀ ਭੇਜਣੀ ਪੈਂਦੀ ਹੈ, ਪਰ ਇਸ ਤਰੀਕੇ ਦਾ ਜਦੋਂ ਮਾਹੌਲ ਬਣ ਜਾਵੇ ਤਾਂ ਫਿਰ ਕਿਤੇ ਨਾ ਕਿਤੇ ਨੁਕਸਾਨ ਤੇ ਬੇਟੀ ਪਰਿਵਾਰ ਦਾ ਵੀ ਹੁੰਦਾ।
ਵੇਖੋ ਜੀ, ਹਰ ਕੋਈ ਬੰਦਾ ਆਪਣੇ ਬੱਚਿਆਂ ਵਾਸਤੇ ਕਰਦਾ ਜੀ, ਕੋਈ ਕਿ ਜਿੱਦਾਂ ਦੀ ਮੈਂ ਘੱਟ ਕਰਾਂ, ਵੱਧ ਤੋਂ ਵੱਧ ਕਰਦਾ ਕੋਸ਼ਿਸ਼ ਮੇਰੀ ਕੋਈ ਇੱਜ਼ਤ ਵਾਲੇ ਸਵਾਲ ਬੇਇੱਜ਼ਤੀ ਨਾ ਹੋ ਜੇ। ਤੇ ਜਦੋਂ ਇਹੋ ਜਿਹਾ ਮਾਹੌਲ ਪੈਦਾ ਬਣ ਜਾਂਦਾ, ਕੋਈ ਇਹਦਾ ਕਾਰਨ ਤੇ ਬਣਦਾ ਹੋਊਗਾ ਨਾ ਕਿ ਬਣਿਆ ਕੀ ਆ, ਕਿਉਂ ਹੋਇਆ ਏ। ਹੁਣ ਇਹਦਾ ਕਾਰਨ ਹੀ ਪਤਾ ਕਰਾਂਗੇ ਇਹ ਹੋਇਆ ਕਿਉਂ ਏ।